ਰੱਬ ਨੇ ਵਧੀਆ ਠੰਡ ਕਰਤੀ ਅੱਜ ਦਾ ਰਾਤ ਸਿਆ।
ਪੂਰੀ ਵਧੀਆ, ਪਤਾ ਵੀ ਨਹੀਂ ਲੱਗਿਆ ਅੱਜ ਰੇਹ ਦਾ ਬਾਈ।
ਹੈਂ?
ਰੇਹ ਦਾ ਪਤਾ ਵੀ ਨਹੀਂ ਲੱਗਿਆ ਅੱਜ ਤਾਂ ਠੰਡ 'ਚ। ਆ ਰਹਿ ਗਿਆ, ਆਥਣੇ ਡੇਗਾਂ ਇਹ ਜਿਹੜਾ ਕਿੱਲਾ।
ਵਾਹਿਗੁਰੂ। ਮੈਂ ਕਹਿੰਦਾ ਚਾਹ ਧਰ ਲੈ ਜੇ ਘੁੱਟ ਘੁੱਟ ਮੇਰਾ ਵੀਰਾ।
ਆ ਜਾ, ਨਾਲੇ ਚਾਹ ਪੀ ਲੈਣੇ, ਨਾਲੇ ਪਾਣੀ ਪੀ
ਹੋਰ ਨਸ਼ਾ ਜਿਹਾ ਟੁੱਟੀ ਜਾਂਦਾ ਕੰਜਰ ਦੇ ਦਾ।
ਪੀ ਲਾਂਗੇ, ਪੀ ਲਾਂਗੇ। ਹੈ ਵੀਰੇ ਓਏ।
ਹਾਂ।
ਤੇਰੇ ਵਾਲਾ ਜੋਟੀ ਯਾਰ ਜਿਹਾ ਨਹੀਂ ਕਦੇ ਦੇਖਿਆ ਹੁਣ ਯਾਰ, 2-3 ਦਿਨ ਹੋ ਗਏ।
ਆਗੂ?
ਹਾਂ।
ਪਤਾ ਨਹੀਂ ਭਾਈ, ਆਇਆ ਨਹੀਂ ਮੇਰੇ ਕੋਲ। ਕੰਮ ਹੋਣਾ ਕੋਈ ਘਰੇ, ਜ਼ਰੂਰੀ ਕੰਮ ਪੈਂਦਾ ਕਬੀਲਦਾਰ ਬੰਦਾ।
ਅੱਗੇ ਤਾਂ ਉਹਦੀ ਵੱਜਦਾ ਸੀ ਖੇਤ ਨਾਲ ਤੇਰੇ, ਜਦੋਂ ਆਉਂਦਾ ਉਰੇ ਖੇਤ ਵੀ ਉਹ।
ਉਹ ਫਿਰ ਕੰਮਕਾਰ ਹੁੰਦੇ ਨੇ। ਹੋ, ਕੰਮਾਂ 'ਚ ਹੁਣ ਅਗਲਾ ਲੱਗਿਆ ਹੈਂ?
ਹੁਣ। ਕੰਮਕਾਰ ਤਾਂ ਕੀ ਹੁੰਦੇ ਨੇ?
ਘਰ ਦੇ ਕੰਮ ਹੁੰਦੇ ਨੇ ਬੰਦੇ ਨੂੰ।
ਘਰ ਦੇ ਕੰਮ ਤਾਂ ਕੀ ਹੁੰਦੇ ਨੇ?
ਹਾਂ।
ਘਰ ਦੇ ਘੁਰ ਦੇ ਕੰਮ ਕਿਹੜੇ ਨੇ ਮਿੱਤਰਾ? ਮੈਨੂੰ ਤਾਂ ਐਂ ਲੱਗਦਾ ਵੀਰੇ ਓਏ।
ਹਾਂ।
ਜਿਵੇਂ ਤੇਥੋਂ ਉਹ ਪੈਂਡਾ ਛਡਾਉਣ ਨੂੰ ਫਿਰਦਾ ਹੁੰਦਾ ਹੈ।
ਲੈ, ਮੈਥੋਂ ਕਿਆ ਪੈਂਡਾ ਛਡਾਉਣਾ ਬਈ?
ਬਹਿ ਜਾ 2 ਮਿੰਟ, ਆਰਾਮ ਲੈ ਲੈ।
ਹੋ।
ਚਾਹ ਪੀਨੇ ਆ, ਬਹਿ ਜਾ।
ਮੈਥੋਂ ਕਿਹੜੀ ਗੱਲੋਂ ਛਡਾਉਣਾ ਪੈਂਡਾ ਉਹਨੇ?
ਹੈ, ਕੋਈ ਪਤਾ ਹੀ ਨਹੀਂ ਲੱਗਦਾ।
ਜੇ ਪੈਂਡਾ ਛਡਾਉਣਾ ਹੁੰਦਾ, ਕਦੋਂ ਦਾ ਛਡਾ ਲੈਂਦਾ, ਏਡੀਆਂ ਏਡੀਆਂ ਗੱਲਾਂ ਹੋ ਗਈਆਂ ਮੇਰੇ ਯਾਰ। ਹੈਂ?
ਨਹੀਂ, ਪੈ ਜਾਂਦਾ ਹੈ।
ਮੇਰੀ ਸੁਣ ਲੈ ਗੱਲ ਓਏ। ਸਾਡੀ ਯਾਰੀ ਤਾਂ ਜੱਗ ਮਿਸਾਲਾਂ ਦਿੰਦਾ ਹੈ, ਹੈਂ?
ਉਹ ਤਾਂ ਠੀਕ ਹੈ।
ਮੇਰੀ ਸੁਣ ਗੱਲ ਯਾਰ, ਤੈਨੂੰ ਮੈਂ ਮੁੱਕਦੀ ਗੱਲ ਸੁਣਾਉਣਾ। ਭਾਵੇਂ ਤਾਂ ਥੋੜੇ ਦਿਨ ਪਹਿਲਾਂ ਗੱਲ ਆ, ਮੇਰਾ ਪਾੜ ਗਿਆ ਕੱਛਾ, ਘਰੇ ਲੈ ਗਿਆ। ਆ ਪਵਾਤਾ ਜੱਸੇ ਵਾਲਾ ਚੱਕ ਕੇ ਮੇਰੇ, ਹੈਂ?
ਉਹ ਤਾਂ ਚੱਲ ਠੀਕ ਹੈ।
ਮੈਥੋਂ ਪੈਂਡਾ ਛਡਾਊਗਾ ਉਹ? ਗੱਲਾਂ ਮਾਰਦਾ ਯਾਰ।
ਉਹ ਐਂ ਹੁੰਦਾ, ਫਰਕ ਪੈ ਜਾਂਦਾ ਹੈ।
ਹਾਂ।
ਛੜੇ ਬੰਦੇ ਤੋਂ ਬੰਦਾ ਤਿਲਕਣ ਲੱਗ ਜਾਂਦਾ ਹੈ।
ਛੜਾ ਮੈਂ ਜੱਗ ਵਾਸਤੇ ਆ।
ਨਹੀਂ, ਜੱਗ ਵਾਸਤੇ ਵਾਲੀ ਤਾਂ ਗੱਲ ਠੀਕ ਹੈ, ਬੰਦਾ ਫੇਰ ਵੀ ਫਰਕ ਪੈ ਜਾਂਦਾ ਜਦੋਂ ਵਿਆਹਿਆ ਵਰਿਆ ਜਾਂਦਾ ਹੈ।
ਹਾਂ, ਜੇ ਕੰਜਰ ਦਾ ਮੈਂ ਗਨਿਆਉਣ ਤੇ ਆ ਗਿਆ ਨਾ, ਜਿਹੜੀ ਮੇਰੇ ਕੋਲ ਹੈਗੀ ਆ ਮਾੜੀ ਮੋਟੀ ਜ਼ਮੀਨ, ਇੱਕ ਖੁੱਡ ਨੀ ਬਚਣੀ, ਸਾਰੀ ਜਵਾਕਾਂ 'ਚ ਵੰਡੀ ਜਾਊਗੀ, ਤੈਨੂੰ ਦੱਸਾਂ ਮੈਂ। ਆ ਗੱਲਾਂ ਮਾਰਦਾ।
ਮੈਂ ਤੈਨੂੰ ਐਂ ਕਹਿਣਾਗਾ ਵੀ ਹੁਣ ਮੈਨੂੰ ਲੱਗਦਾ ਹੈ ਵੀ ਉਹ ਤੇਰੇ ਨਾਲ ਪਾਸਾ ਕੰਨ ਕਤਰਾਊਗਾ ਹੁਣ, ਮੰਨ ਮੇਰੀ ਗੱਲ।
ਕਿਉਂ?
ਹਾਂ, ਕੱਲ ਮੈਂ ਦੇਖਿਆ ਸੀ, ਕੱਲ ਅਸੀਂ ਦੁਪਹਿਰੇ ਗਏ ਤੇ ਸਿਟੀ 'ਚ।
ਹਾਂ।
ਕੱਲ ਉੱਥੇ ਬੈਠਾ ਸੀਗਾ ਸਿਖਰ ਦੁਪਹਿਰੇ ਡਾਕਖਾਨੇ ਕੋਲੇ, ਉਹ ਜਿਹੜੀ ਸਪੀਲ ਜੀ ਆ, ਉਹ ਕੱਪੜੇ ਵਾਲੀ ਦੁਕਾਨ ਦੇ ਲਵੇ, ਉੱਥੇ ਬੈਠਾ ਸੀਗਾ।
ਉੱਥੇ ਕੀ ਕਰਦਾ ਬਈ ਉਹ?
ਬਈ ਹੁਣ ਐਂ ਤਾਂ ਆਪਾਂ ਨੂੰ ਕੀ ਪਤਾ ਕੀ ਕਰਦਾ, ਉਸ ਵੇਲੇ ਤਾਂ ਕੋਈ ਕੰਮ ਵੀ ਨਹੀਂ ਹੁੰਦਾ ਜੇ ਮੰਨੀਏ ਸਹੀ।
ਭੁਲੇਖਾ ਪੈ ਗਿਆ ਹੋਣਾ।
ਭੁਲੇਖਾ ਯਾਰ, ਹੁਣ ਮੈਂ ਜਾਣਦਾ ਨਹੀਂ ਹੈਗਾ।
ਉਹ ਨਹੀਂ ਓਏ, ਮੈਥੋਂ ਬਿਨਾਂ ਤਾਂ ਵੀ ਨਹੀਂ ਜਾਂਦਾ ਕਿਤੇ, ਹੋ ਮਾਰਦਾ ਗੱਲਾਂ ਯਾਰ।
ਓਏ ਮੰਨ ਮੇਰੀ ਗੱਲ ਵੀਰੇ, ਫਰਕ ਪੈ ਜਾਂਦਾ ਹੈ, ਦਿਨ ਪਾ ਕੇ ਫਰਕ ਪੈ ਜਾਂਦਾ ਹੈ, ਉਹ ਗੱਲਾਂ ਨਹੀਂ ਰਹਿੰਦੀਆਂ ਸਦਾ। ਬਾਕੀ ਉਹ ਆ ਗਿਆ, ਦੇਖ ਲੈ ਤੇਰਾ ਮਿੱਤਰ, ਬਿਨਾਂ ਕੁੜੀ ਤੋਂ ਪ੍ਰਾਹੁਣਾ, ਇਹ ਤੋਂ ਪੁੱਛ ਲੈ ਕੀ ਕਹਿੰਦਾ, ਬਿਠਾ ਇਹਨੂੰ।
ਰਾਜਾ ਜੀ।
ਸਿੱਟਤਾ ਰੇ।
ਰਾਜਾ ਜੀ।
ਜਦੋਂ ਕੰਮ ਹੁੰਦਾ ਉਦੋਂ ਤੂੰ ਟਲ ਜਾਂਦਾ ਹੈਗਾ।
ਆ ਜਾਓ ਜੀ।
ਟਲ ਜਾਂਦਾ?
ਬਹਿ ਜਾ।
ਤੂੰ ਸੁਨੇਹਾ ਲਾਉਂਦੇ ਤਾਂ ਮੈਂ ਕੱਲਾ ਹੀ ਪਾ ਆਂਦਾ।
ਉਹ ਕੱਲਾ ਤਾਂ ਪਾ ਆਂਦਾ, ਤੜਕੇ ਡਿਗਿਆ ਦੀ, ਇਹਦੇ ਵਾਲਾ ਡੇਗਾਂਗੇ।
ਅੱਜ ਲੱਗਦਾ ਰੋਟੀ ਘੱਟ ਖਾਧੀ ਐ। ਹੈਂ? ਉਰੇ ਆ ਜਾ, ਇੱਧਰ ਆ ਜਾ, ਇੱਧਰ।
ਮੈਂ ਕਹਿੰਦਾ ਸੀਗਾ।
ਬਹਿ ਜਾ।
ਮੈਨੂੰ ਯਾਰ ਦਵਾਈ ਦਵਾ ਕੇ ਲਿਆਓ, ਮੈਨੂੰ ਭੁੱਖ ਨਹੀਂ ਲੱਗਦੀ ਯਾਰ।
ਹੈਂ?
ਭੁੱਖ ਨਹੀਂ ਲੱਗਦੀ, ਦਵਾਈ ਦਵਾ ਕੇ ਲਿਆਓ।
ਅਜੇ ਘਾਟ ਐ।
ਘਾਟ ਹੀ ਐ।
ਐ ਕੰਜਰ ਦੇ ਆਪ ਬਾਅਦ ਚ।
ਰੋਟੀਆਂ ਮੈਂ ਖਾ ਲੈਂਦਾ ਨਾ, 12 ਕੁ ਇੱਕ ਟਾਈਮ ਖਾਨਾ, 12 ਇੱਕ ਟਾਈਮ ਖਾਨਾ।
ਪਰ ਇੰਨੀਆਂ ਥੋੜੀਆਂ ਨੇ ਪਤੰਦਰਾ।
ਦੁਪਹਿਰੇ ਪੰਜ ਖਾਨਾ, ਦੁਪਹਿਰੇ ਘੱਟ ਖਾਨਾ।
ਦੁਪਹਿਰੇ ਬਹੁਤ ਨੇ।
ਭਾਗੂ ਕਿੱਥੇ ਆ?
ਹੈਂ? ਪਤਾ ਨਹੀਂ ਬਈ ਆਪਾਂ ਨੂੰ ਉਹਦਾ, ਤੈਨੂੰ ਪਤਾ ਹੋਣਾ ਚਾਹੀਦਾ, ਕਿਉਂ ਜੀ?
ਘਰੇ ਹੈ ਨਹੀਂ ਉਹ?
ਸਹੀ ਗੱਲ ਹੈ।
ਨਾ, ਘਰੇ ਨਹੀਂ ਹੈਗਾ।
ਕਿਵੇਂ ਕਿਵੇਂ ਆ ਕਹਿੰਦਾ ਨਵੇਂ ਜਿਹੇ ਕੱਪੜੇ ਪਾ ਕੇ ਨਿਕਲ ਜਾਂਦਾ ਘਰੋਂ, ਕਹਿੰਦਾ ਡਾਕਖਾਨੇ ਮੂਹਰੇ ਬੈਠਾ ਰਹਿੰਦਾ।
ਮੇਰੀ ਗੱਲ ਸੁਣ, ਜੇ ਤਾਂ ਮੈਂ ਉਹਨਾਂ ਦਾ ਪਰਮਾਨੈਂਟ ਮੈਂਬਰ ਹੋਵਾਂ ਪਰਿਵਾਰ ਦਾ, ਫਿਰ ਤਾਂ ਮੈਂ ਪੁੱਛ ਵੀ ਸਕਦਾ ਬਈ ਤੂੰ ਕਿੱਥੇ ਜਾਂਦਾ।
ਨਹੀਂ, ਮੈਂ ਉਹ ਜਾਂਦਾ ਆਉਂਦਾ, ਜਾਂਦਾ ਕਿਤੇ ਹੈਗਾ?
ਜਾਂਦਾ ਡੇਲੀ ਆ ਉਹ ਤਾਂ।
ਉਹਨੂੰ ਕਿਹੜਾ ਕੋਈ ਰੋਕਣ ਟੋਕਣ ਵਾਲਾ ਹੁਣ?
ਇਹਨੂੰ ਮੈਂ ਆਖਿਆ ਗੱਲ।
ਆਖਰ ਨੂੰ ਅਗਲਾ ਪਰਿਵਾਰ ਦਾ ਮੁਖੀ ਆ ਬਾਈ, ਉਹ ਤਾਂ ਕਿੱਧਰ ਮਰਜ਼ੀ ਜਾਵੇ।
ਆ ਦੇਖ ਲਾ ਹੈ।
ਹਾਂ, ਆਪਾਂ ਨੂੰ
ਕਿੱਧਰ ਜਾਵੇ ਬਈ?
ਉਹ ਆ ਤਾਂ ਕਲ ਜੁੱਗਿਆ ਭਾਈ, ਉਹ ਜੇ ਕੰਮ ਹੁੰਦਾ ਕੋਈ ਵੀਰੇ ਨੂੰ ਯਾਦ ਕਰਦੇ ਨੇ, ਜਦੋਂ ਮਾਰ ਤੇ ਜਿਹੜੇ ਕੱਲਾ ਵਗ ਜਾਂਦਾ ਮੇਰੇ ਯਾਰ।
ਤਾਂ ਰੋਕਿਆ ਵੀ ਨਹੀਂ ਵਧੀਆ।
ਹੈਂ ਹੋ
ਉਹ ਤਾਂ ਹੁਣ ਤੁਹਾਡੀਆਂ ਤੁਸੀਂ ਜਾਣੋ, ਅਸੀਂ ਤਾਂ
ਉਹ ਤਾਂ ਤੂੰ ਜਾਣੇ ਹੁਣ ਤੇਰੀਆਂ, ਤੈਨੂੰ ਮੈਂ ਦੱਸੀ ਤਾਂ ਜਾਂਦਾ ਵੀ ਮੈਨੂੰ ਲੱਗਦੀ ਐ ਲਾਲਚ ਕਾਲਾ ਕੁਛ ਭਾਈ, ਵੀ ਤੇਰਾ ਖਹਿੜਾ ਛੱਡੀ ਜਾਂਦਾ ਹੁਣ ਉਹ।
ਮੈਨੂੰ ਐ ਲੱਗਦਾ ਦਾਲੇ ਕਾਲੀ ਹੋਈ ਪਈ ਇਹਨਾਂ ਦੀ ਤਾਂ। ਹੈ
ਹੋ ਸਕਦਾ, ਹੋ ਸਕਦਾ, ਹੋ ਸਕਦਾ।
ਤੂੰ ਦੱਸ ਭਾਈ, ਤੂੰ ਕਦੋਂ ਟਿੱਬੇ ਤੇ ਚੜਾ ਰਿਹਾ ਪਾਣੀ ਫਿਰ ਹੈ ਰਾਜਾ ਜੀ?
ਟਿੱਬੇ ਤੇ ਮੇਰੀ ਗੱਲ ਸੁਣ ਲੈ, ਜਿਹੜੇ ਇਹ ਕੰਮ ਹੁੰਦੇ ਨੇ ਕਾਲੀਆਂ ਨਾਲ ਤਾਂ ਹੁੰਦੇ ਨਹੀਂ।
ਡੂਢ ਮਹੀਨਾ ਹੋ ਗਿਆ ਮੇਰੇ ਯਾਰ ਕਹਿੰਦੇ ਨੂੰ, ਨਾ ਤਾਂ ਕੋਈ ਕੁੜੀ ਦੀ ਫੋਟੋ ਦਿਖਾਈ, ਨਾ ਕੋਈ
ਹੋਰ ਯਾਰ ਘਰ ਇਹਦਾ ਕੋਈ
ਪਤਾ ਕੀ
ਗੱਲਬਾਤ
ਟਾਪਰ ਵਿਚਾਰੇ ਦੀ।
ਹੈ ਮੈਂਬਰ,
ਤੋਰੀ ਯਾਰ।
ਹੂੰ ਹੂੰ ਹੂੰ
ਆਇਆ ਗੱਲ ਦੇਖਾ, ਮੈਂ ਝੂਠ ਚ ਪਾਣ ਕਿਸੇ ਨੂੰ ਬੋਲਦਾ ਨਹੀਂ ਹੈ, ਆਪਾਂ ਸੱਚ ਦੱਸ ਕੇ ਕਰਾਉਣੇ ਆ।
ਹੂੰ ਹੂੰ ਹੂੰ
ਹੈ ਇੱਕ ਲੈ ਮੈਂ ਪਰਸੋਂ ਤੈਨੂੰ ਮੈਂ ਦੱਸਦਾ ਗੱਲ, ਮੇਰੇ ਲਵੇ ਲਾਂਭਾ ਆ ਗਿਆ, ਮੈਂ ਰਿਸ਼ਤਾ ਕਰਾਇਆ ਸੀਗਾ, ਠੀਕ ਹੈ। ਮੈਨੂੰ ਕਹਿੰਦੇ ਵੀ ਕੀ ਕਾਰੋਬਾਰ ਦਾ ਕੀ ਪ੍ਰੋਗਰਾਮ ਉਹਨਾਂ ਦਾ?
ਹੂੰ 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 ਹੂੰ
ਮੈਂ ਕਿਹਾ ਵੀ ਪੂਰੇ ਖਾਂਦੇ ਪੀਂਦੇ ਘਰ ਦਾ ਜਵਾਕ ਹੈ, ਠੀਕ ਹੈ।
ਹਾਂ, ਠੀਕ ਹੈ।
ਕਰਾਇਆ ਹੋਇਆ ਰਿਸ਼ਤਾ, ਉਹਦਾ ਮੇਰੇ ਲਵੇ ਲਾਂਭਾ ਲੈ ਕੇ ਆ ਗਏ।
ਕੁੜੀ ਵਾਲੇ।
ਹਾਂ, ਮੈਨੂੰ ਕਹਿੰਦੇ ਮੈਨੂੰ ਐਂ ਦੱਸ,
ਅੱਛਾ
ਹੂੰ ਅੱਛਾ।
ਕਹਿੰਦੇ ਉਹ ਭੁੱਕੀ ਉਹ ਖਾਂਦੇ ਨੇ, ਠੀਕ ਹੈ, ਦਾਰੂ ਉਹ ਪੀਂਦੇ ਨੇ, ਫੀਮ ਖਾਂਦੇ ਨੇ, ਉਹ ਤਾਂ ਕਹਿੰਦੇ ਉਹ ਕਿਹੜੀ ਚੀਜ਼ ਹੈ ਜਿਹੜੀ ਛੱਡਦੇ ਨੇ?
ਹੂੰ ਹੂੰ ਹੂੰ
ਕਹਿੰਦੇ ਉਹ ਤਾਂ ਨਸ਼ੇ ਕਰਦੇ ਨੇ।
ਉਹ ਠੀਕ ਆ।
ਮਾਂ ਫਿਰ ਭਾਈ ਮੈਂ ਤਾਂ ਪਹਿਲਾਂ ਹੀ ਗੱਲ ਕਹੀ ਸੀ ਵੀ ਖਾਂਦੇ ਪੀਂਦੇ ਘਰ ਦੇ ਨੇ, ਤੁਸੀਂ ਇਹ ਨਹੀਂ ਸਮਝੇ।
ਹਾਂ ਹਾਂ, ਮੇਰੀ ਕੀ ਗਲਤੀ ਹੈ ਕਦੇ ਚ?
ਅੱਛਾ, ਐ ਖਾਂਦੇ ਪੀਂਦੇ ਤੇ ਗਿਆ ਦੀ ਤਾਂ ਚੱਲ ਤੂੰ ਯਾਰ ਬਹੁਤੀਆਂ ਗੱਲਾਂ ਨਾ ਮਾਰ ਹਨਾ, ਤੂੰ ਮੈਨੂੰ ਮੁੱਕਦੀ ਗੱਲ ਦੱਸ ਭਾਈ, ਤਾਂ ਮੇਰਾ ਕੰਮ ਕਰਨਾ ਕਿ ਨਾ, ਮੇਰਾ ਰਿਸ਼ਤਾ ਕਰਾਉਣਾ ਕਿ ਨਾ?
ਹਾਂ, ਗੱਲ ਤਾਂ ਦੇਖ ਭਾਈ ਮੇਰੀ
ਜਿਆਦਾ ਮੈਨੂੰ ਹਾਂ ਕਰਦੇ ਜਾਂ ਦੇ ਦੇ ਕੋਰਾ ਜਵਾਬ ਮੇਰਾ ਵੀਰ।
ਸੁਣ ਗੱਲ ਆ, ਮੈਂ ਗੱਲ ਤੋਰੀ ਤੀ, ਠੀਕ ਹੈ ਜੀ ਮੈਂਬਰ ਸਾਹਿਬ।
ਠੀਕ ਹੈ, ਠੀਕ ਹੈ।
ਹੈ
ਉਹ ਗਾਹਾਂ ਤੋਂ ਭਾਈ ਬੰਦੇ ਉਹ ਕਹਿੰਦੇ ਸਾਨੂੰ ਫਿੱਟ ਨਹੀਂ ਹੈ,
ਅੱਛਾ ਅੱਛਾ।
ਬਾਬ
ਉਹ ਕਹਿੰਦੇ ਸਾਨੂੰ ਫਿੱਟ ਨਹੀਂ। ਫਿਰ ਹੁਣ ਭਾਈ ਇੱਕ ਥਾਂ ਮੈਂ ਪੁੱਛਿਆ,
ਹੂੰ
ਕਿਉਂ ਫਿੱਟ ਨਹੀਂ? ਫਿੱਟ ਕਿਉਂ ਨਹੀਂ ਤਾਂ ਮੇਰੀ ਫੋਟੋ ਦਿਖਾਈ ਲੈ।
ਦਿਖਾਈ ਤੀ ਸਾਰਾ ਕੁਝ ਦਿਖਾਇਆ ਤੀਗਾ, ਹੁਣ ਅਗਲੇ ਦੇ ਫਿੱਟ ਨਹੀਂ।
ਹੂੰ ਹੂੰ ਹਾਂ,
ਹੁਣ ਉਦੋਂ ਬਾਅਦ ਹੁਣ ਕਿਸੇ ਹੋਰ ਨੂੰ ਦੇਖੂ, ਮੇਰੇ ਤਾਂ ਕੰਮ ਹੀ ਇਹ ਹੈ।
ਇਹੀ ਹੈ, ਠੀਕ ਹੈ ਗੱਲ।
ਮੈਨੂੰ ਕਿਹਾ ਭਾਈ 2 ਮਹੀਨੇ ਠਹਿਰ ਜਾ, ਠੀਕ ਹੈ, ਨਾਲ ਤਾਂ ਗਰਮੀ ਜੀ ਨਿਕਲ ਜੂ,
ਹੂੰ ਹੂੰ
ਉਹ ਤੂੰ ਰਹਿਣ ਦੇ ਯਾਰ ਰਾਜਾ ਜੀ, ਰਹਿਣ ਦੋ ਤੁਸੀਂ 2 ਮਹੀਨੇ, ਤੂੰ ਰਹਿਣ ਦੇ।
ਐਨੇ ਮੈਂ ਕਰਾ ਦੂੰ। ਹੈਂ,
ਦੇਖ ਲਈ ਤੇਰੀ ਮੈਂ ਕਿਹਾ ਬੱਦਲ ਬਾਈ ਦੇਖ ਲਈ, ਇਹ ਨਹੀਂ ਕਰਾਉਂਦਾ ਯਾਰ, ਲਾਰੇ ਤੇ ਲਾਰਾ ਲਾਈ ਜਾਂਦਾ। ਲੈ ਹੁਣ ਤੂੰ ਵੀਰੇ ਦੀ ਹਿੰਡ ਦੇਖੀ ਓਏ, ਆਉਂਦੇ ਵੀਰਵਾਰ ਤੱਕ ਇਹੋ ਜਿਹਾ ਸੱਪ ਕੱਢੂ, ਸਾਡੇ ਲੋਕ ਖੜ ਖੜ ਦੇਖਣਗੇ। ਕੂੰਜ ਵਰਗੀ ਜਨਾਨੀ ਲੈ ਕੇ ਆਊ।
ਉਹ ਢੀਕ ਲੈ ਤੂੰ ਅਜੇ।
ਓ ਯਾਰ ਮੈਂ ਤੁਹਾਨੂੰ ਕਹਿਤਾ, ਮੈਂ ਤੁਹਾਨੂੰ ਆਉਂਦੇ ਵੀਰਵਾਰ ਤੱਕ ਲਿਆ ਕੇ ਦਿਖਾਊਂ, ਜੇ ਨਾ ਲਿਆਂਦੀ ਕਿ ਮੂਤ ਨਾਲ ਮੁੱਛਾਂ ਮਲਾ ਦੂੰ ਯਾਰ। ਹੈਂ ਮੈਂ ਤੇ 2.5 ਮਹੀਨੇ ਹੋ ਗਏ ਨੂੰ ਕਹਿੰਦੇ ਨੂੰ ਕਾਹਨੂੰ ਯਾਰ।
ਤੂੰ ਦੇਖ ਲੈ ਤੇਰੀ। ਹੂੰ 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 ਹੂੰ
ਮੈਂ ਤੈਨੂੰ ਇੱਕ ਹੋਰ ਦੱਸਦਾ ਮੈਂਬਰਾਂ ਗੱਲ, ਜਿਹੜੇ ਮੇਰੇ ਕਰਾਏ ਹੋਏ ਰਿਸ਼ਤੇ ਨੇ ਜਾਂ ਕਿਸੇ ਵੀ ਬੰਦੇ ਦੇ ਕਰਾਏ ਹੋਏ ਨੇ, ਜਿਹੜੇ ਮਾਂ-ਬਾਪ ਦੀ ਇੱਛਾ ਦੇ ਨਾਲ ਹੁੰਦੇ ਨੇ ਉਹੀ ਨਿਭਦੇ ਨੇ। ਜੇ ਇਹ ਦੂਜੇ ਲੋਟ ਕੋਈ ਜਨਾਨੀ ਜਨੂਨੀ ਲੈ ਆਇਆ ਜਾਂ ਕੱਢ ਕੁੱਢ ਲਿਆ, 3 ਦਿਨ ਨਹੀਂ ਰਹਿੰਦੀ।
ਹੂੰ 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 ਅੱਛਾ,
ਲੈ ਤੈਨੂੰ ਮੈਂ ਦੱਸਤੀ ਗੱਲ।
ਬਸ ਇਹ ਠੀਕ ਹੈ, ਠੀਕ ਹੈ, ਠੀਕ ਹੈ।
ਓਏ ਮਾਂ ਖੜ ਜਾ ਤੂੰ, ਖੜ ਜਾ 10 ਦਿਨ ਯਾਰ।
ਨਾ ਨਾ ਕਿਉਂ ਖੜ ਜਾ, ਹੁਣ ਹਿੰਡਾ ਵੀਰਾ ਦੀ ਹਿੰਡਾ
ਹੂੰ
ਚੱਲ ਦੇਖ ਲਾਂਗੇ, ਦੇਖ ਲਾਂਗੇ,
ਤੁਹਾਨੂੰ ਲਿਆ ਕੇ ਦਿਖਾਊਂਗਾ। ਨਾਲੇ ਕੂੰਜ ਵਰਗੀ ਇਹੋ ਜਿਹੀ ਜਨਾਨੀ ਕਿਸੇ ਦੇ ਹੋਣੀ ਨਹੀਂ ਯਾਰ।
ਲਿਆ ਲਿਆ ਲਿਆ।
ਹਾਂ ਕੋਈ ਨਾ ਕੋਈ ਨਾ ਦੇਖ ਲਾਂਗੇ।
ਆਉਂਦਾ ਵੀਰਵਾਰ ਨੂੰ ਦੇਖੀ ਤੂੰ ਓਏ, ਬੋਲਣ ਨੂੰ ਮਰਦਾ ਹੈ ਰਾਜਾ ਜੀ ਵੱਡਾ ਹੈ, ਕੰਜਰ ਦਾ ਵੱਡਾ ਵਿਚੋਲਾ,
ਹਾਂ,
ਲੈ
ਬੈਂਕਣ ਦਾ ਵਿਚੋਲਾ ਇਹ ਹੈ ਰੇ ਸਾਲੇ ਦਾ।
ਹੂੰ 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 ਉਹੀ ਤਾਂ ਗੱਲ ਹੈ।
ਆਪਦੀ ਦਾ ਸ਼ਕਲ ਸੂਰਤ ਨਹੀਂ ਦੇਖਦਾ ਅਗਲਾ, ਹੈ ਨੁਕਸ ਕੱਢਣ ਲੱਗ ਜਾਂਦਾ ਦੂਜੇ 'ਚ। ਹੁਣ ਅਗਲਾ
ਓਏ ਇਹਨੇ ਲਟਾਉਣਾ ਜਿਹੜਾ ਕੀਲਾ ਜਾ ਰਹਿੰਦਾ, ਇਹਨੂੰ ਮਾਂਜ ਕੇ ਤੁਰ ਜੂ ਉਹ।
ਨਾਲੇ ਮੇਰੀ ਗੱਲ ਸੁਣ, ਇਹਨੂੰ ਜਿੰਨੀ ਇਹਦੀ ਉਮਰ ਉਨੀ ਕੁ ਉਮਰ ਦੀ ਤਾਂ ਚੱਲ ਮਿਲ ਜੂ।
ਹੂੰ ਮਿਲ ਜੂ।
ਹੱਥ ਤਾਂ ਇਹ ਐ ਧਰਦਾ ਵੀ ਮੈਨੂੰ ਤਾਂ 25 ਸਾਲ ਵਾਲੀ ਦਾ ਕਰਾ ਦੇ, 30 ਸਾਲ ਵਾਲੀ ਦਾ ਕਰਾ ਦੇ। ਮੈਂ ਭਰਾ ਉਹ ਕਿਵੇਂ ਗੱਲ ਬਣੂਗੀ?
ਓਏ ਮੇਰੀ ਗੱਲ ਸੁਣ, ਮੈਂ ਤੈਨੂੰ ਦੱਸਦਾ ਇੱਕ ਗੱਲ, ਇਹਨੇ ਖੂੰਜੇ ਲੱਗਣਾ, ਇਹਨੂੰ ਲਾ ਕੇ ਤੁਰ ਜੂ, ਬਸ ਗੱਲ ਆ ਹੈ।
ਆਹ ਗੱਲ ਨਹੀਂ ਬਾਤ।
ਜੇ ਤੂੰ ਕਰਾ ਆਂਦਾ ਕੋਈ ਦੇਖ ਕੇ ਘਰ ਬਾਹਰ ਦੀ ਠੀਕ ਠੀਕ।
ਚੱਲ ਮੈਂ ਭਰਾ ਮੈਂ ਟੂਹੀ ਸਿੱਧੀ ਕਰ ਲਾਂ ਮੇਰਾ, ਤੂੰ ਦੇਖਿਆ ਬਦਲਿਆ ਉਹਦਾ ਨੱਕਾ ਨੁੱਕਾ।
ਹਾਂ ਕਰ ਲੈ ਬਾਈ, ਫਿਰ ਮੈਂ ਵੀ ਚਾਹ ਲਿਆਉਣਾਗਾ।
ਆਹੋ ਆਏ ਹਾਏ, ਉਰੀਆਂ ਮੈਂ ਉਰੀਆਂ ਮੋਟਰ ਤੀਆਂ।
ਠੀਕ ਹੈ, ਰਹੀ ਉਰੀ, ਮੈਂ ਚਾਹ ਲਿਆਉਣਾ।